ਹੋਇਆ ਜੋ ਉਹ ਨੇ ਇੱਥੇ ਧਰਨਾ ਲਾਇਆ ਸੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਅੰਦਰ ਬੁਲਾਇਆ ਸੀਗਾ, ਉਸ ਤੋਂ ਬਾਅਦ ਕੀ ਗੱਲ ਹੋਈ ਹੈ?
ਅਕਾਲੀ ਦਲ ਵੱਲੋਂ।
ਚਲੋ, ਧਰਨਾ ਲਾਇਆ ਸੀਗਾ ਕਿਉਂਕਿ ਸਾਨੂੰ ਥੋੜਾ ਜਿਹਾ ਪ੍ਰਸ਼ਾਸਨ ਦੇ ਨਾਲ ਵੀ ਗੁੱਸਾ ਸੀਗਾ, ਕਿਉਂਕਿ ਦੋ ਦਿਨ ਹੋ ਗਏ ਨੇ ਅੱਜ, ਉਸ ਤੋਂ ਪਹਿਲਾਂ ਵੀ ਦੋ ਦਿਨ ਹੋ ਗਏ ਨੇ। ਤਾਂ ਹੁਣ ਜਿਹੜਾ ਅਹ, ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕੀਤੀ ਹੈ ਬਾਹਰ ਆ ਕੇ, ਠੀਕ ਹੈ, ਚਲੋ ਅੰਦਰ ਨਿੱਜੀ ਗੱਲਾਂ ਹੋਈਆਂ ਨੇ, ਜੋ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ A B C D, ਉਹ ਆਪਾਂ ਕੈਮਰੇ ਅੱਗੇ ਨਹੀਂ ਦੱਸ ਸਕਦੇਗੇ। ਤੇ ਬਾਕੀ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਕੱਲ ਤੱਕ ਸਾਨੂੰ ਸਮਾਂ ਦਿਓ ਤੇ ਕਾਰਵਾਈ ਹੈ ਜਿਹੜੀ ਤੁਹਾਡਾ ਜਿਹੜਾ ਜੋ ਵੀ ਤੁਹਾਨੂੰ ਧਮਕੀਆਂ ਮਿਲੀਆਂ ਨੇ, ਉਹਦਾ ਅਸੀਂ ਮੁੱਲ ਜਿਹੜਾ ਪਾ ਕੇ ਵਿਖਾਵਾਂਗੇ। ਤਾਂ ਇੱਕ ਵਾਰੀ ਅਸੀਂ ਦਿੱਤਾ ਧਰਨਾ, ਹੁਣ ਉਹਨਾਂ ਦੇ ਭਰੋਸੇ ਚੁੱਕ ਹੁਣ ਇਹ ਕੱਲ ਦੀ ਹੈ ਗੱਲ, ਕੱਲ ਨੂੰ ਹੁਣ ਕੀ ਹੋਣਾ ਇਹਦਾ ਫਿਰ ਮੌਕਾ ਦੱਸੇਗਾ।
ਜੀ, ਕੱਲ ਨੂੰ ਅਹ, ਕੀ ਨਹੀਂ ਕਮਿਟਮੈਂਟ ਕੀ ਹੋਈ ਹੈ ਤੁਹਾਡੇ ਵੱਲੋਂ? ਕੀ ਹੁਣ ਕੀ ਰਣਨੀਤੀ ਹੈਗੀ ਹੈ? ਵਿਸ਼ਵਾਸ ਦਵਾਇਆ ਗਿਆ ਕੱਲ ਦਾ?
ਕਮਿਟਮੈਂਟ ਪ੍ਰਸ਼ਾਸਨ ਵੱਲੋਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ, ਅਸੀਂ ਹੁਣ ਉਹਦੇ ਭਰੋਸੇ ਆਪਦਾ ਜਿਹੜਾ ਪਰ- ਧਰਨਾ ਪ੍ਰਦਰਸ਼ਨ ਸੀ ਇਹ ਇੱਕ ਵਾਰੀ ਚੱਕਤਾ, ਕੋਈ ਗੱਲ ਨਹੀਂ, ਕਿਉਂਕਿ ਜਦੋਂ ਉਹਨਾਂ ਵਿਸ਼ਵਾਸ ਹੀ ਦਵਾਤਾ, ਸਮਾਂ ਹੀ ਲਿਆ ਕੱਲ ਦਾ, ਫਿਰ ਕੋਈ ਗੱਲ ਨਹੀਂ, ਅਗਲੀ ਗੱਲਬਾਤ ਜਿਹੜੀ ਵੀ ਕੱਲ ਹੋਈ ਸਾਰੀਆਂ ਦੇ ਨਾਲ ਸਾਂਝੀ ਹੈ।
ਹਾਂਜੀ।
ਜੀ, ਜਲਾਲਾਬਾਦ DSP ਦਾ ਰਵੱਈਆ ਮਾੜਾ ਸੀ। ਉੱਚ ਅਧਿਕਾਰੀਆਂ ਦੇ ਵਿਸ਼ਵਾਸ ਸਾਨੂੰ ਦਵਾਇਆ ਹੈ ਵੀ ਤੁਹਾਨੂੰ ਇਨਸਾਫ ਜਿਹੜਾ ਦਿੱਤਾ ਜਾਏਗਾ। ਕੱਲ ਤੱਕ ਦੇ ਲਈ ਵੇਟ ਕਰਦੇ ਹਾਂ। ਕੱਲ ਨੂੰ ਨਾ ਵਿਸ਼ਵਾਸ ਸਾਨੂੰ ਇਨਸਾਫ ਮਿਲਿਆ, ਪੱਤਰਕਾਰ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ, ਸਾਰੀਆਂ ਜਥੇਬੰਦੀਆਂ ਤੇ ਪੱਤਰਕਾਰ ਭਾਈਚਾਰੇ ਵੱਲੋਂ ਫਿਰ ਅਸੀਂ ਬੱਤੀਆਂ ਵਾਲੇ ਰੋ- ਚੌਕ ਜਿਹੜਾ ਰੋਡ ਜਾਮ ਕਰਾਂਗੇ। ਇਹਦੀ ਸਾਰੀ ਜ਼ਿੰਮੇਵਾਰੀ ਸਾਰੇ ਅਧਿਕਾਰੀਆਂ ਦੀ ਹੋਏਗੀ। ਸਾਡਾ ਮਨ ਨਹੀਂ ਹੈ ਵੀ ਅਸੀਂ ਰੋਡ ਜਾਮ ਕਰੀਏ, ਪਰ ਸਾਡੀ ਹੱਕ ਰਸੀ ਹੋਣੀ ਜ਼ਰੂਰੀ ਹੈ, ਠੀਕ ਹੈ ਨਾ? ਆ ਸਾਡਾ ਮਨ ਨਹੀਂ ਕਰਦਾ ਜੇ ਅਸੀਂ ਇੱਥੇ ਅੱਜ ਇੱਥੇ ਵੀ ਬੈਠ ਕੇ ਆਪਦੇ ਆਪ ਨੂੰ ਦੁਖੀ ਮਹਿਸੂਸ ਕਰਦੇ ਹਾਂ ਵੀ ਸਾਨੂੰ ਹੱਕ ਲੈਣ ਦੇ ਲਈ ਜਿਹੜਾ ਹੈ ਨਾ, ਵੇਖੋ ਹਾਲਾਤ ਕਿਹੋ ਜਿਹੇ ਬਣ ਗਏ ਕਿ ਮੀਡੀਆ ਜਿਹੜਾ ਲੋਕਾਂ ਨੂੰ ਹੱਕ ਦਿਵਾਉਂਦਾ ਸੀ, ਕੋਈ ਸਮਾਂ ਸੀ ਯਾਰ, ਲੋਕੀ ਰੋਂਦੇ ਆਲੇ ਸੀ ਭਾਈ ਸਾਡੀ ਸੁਣੀ ਜਾਏਗੀ, ਮੀਡੀਆ ਕੋਲ ਚਲੀਏ, ਤੇ ਹੁਣ ਮੀਡੀਆ ਵਿਚਾਰਾ ਆਪ ਤਰਲੇ ਦਿਆ ਕਰਾ। ਤੁਹਾਡੇ ਸਾਹਮਣੇ ਇਕੱਲਾ ਜਲਾਲਾਬਾਦ ਨਹੀਂ, ਫਿਰੋਜ਼ਪੁਰ, ਬਠਿੰਡੇ ਵੀ ਦਬਾਉਣ ਦੀ ਕੋਸ਼ਿਸ਼ ਹੈ। ਦਬਾਉਣ ਦਬੂਨ ਨਹੀਂ ਦਿੱਤੇ ਜਾਣਗੇ। ਪੰਜਾਬ ਦਾ ਜਿਹੜਾ ਪੰਜਾਬ ਜਿਹੜਾ ਹੈ ਨਾ, ਇਹ ਸੂਰਬੀਰਾਂ ਦੀ ਧਰਤੀ ਹੈ ਤੇ ਦਬਾਨ ਦਬੂਨ ਨਹੀਂ ਅਸੀਂ ਦਿਆਂਗੇ। ਠਹਿ ਠੋਕ ਕੇ ਕੱਲ ਰੋਡ ਜਾਮ ਕਰਾਂਗੇ ਤੇ ਵੱਡੇ ਖੁਲਾਸੇ ਵੀ ਕਰਾਂਗੇ ਆਉਣ ਵਾਲੇ ਸਮੇਂ 'ਚ। ਇੱਕ ਗੱਲ ਹੋਰ ਸੁਣ ਲਓ ਨਾਲ ਵੀ ਆਉਣ ਵਾਲੇ ਸਮੇਂ 'ਚ ਵੱਡੇ ਖੁਲਾਸੇ ਕਰਾਂਗੇ, ਉਹ ਕਿਸੇ ਬਾਰੇ ਵੀ ਹੋ ਸਕਦੇ ਨੇ, ਕੋਈ ਦੋ ਦਿਨ, ਚਾਰ ਦਿਨ, ਦਸ ਦਿਨ ਪਾ ਕੇ ਵੱਡੇ ਖੁਲਾਸੇ, ਬੰਬ ਬਲਾਸਟ ਕਰਾਂਗੇ। ਡੀਜੀਪੀ ਸਾਹਿਬ, ਤੁਹਾਨੂੰ ਇੱਕ ਬੇਨਤੀ ਹੈ, ਜਿਹੜੇ ਹਿਸਾਬ ਨਾਲ ਤੁਸੀਂ ਮੁਹਿੰਮ ਛੇੜੀ ਏ ਆਹ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ, ਇਹ ਕੋਣੀ ਕਾਮਯਾਬ ਹੋਣੀ। ਇਹੋ ਜਿਹੇ DSP ਲਾਓਗੇ ਤੇ ਇਹ ਕਾਮਯਾਬ ਹੋਣੀ ਹੈ?
ਪੱਤਰਕਾਰਾਂ ਦੇ ਸਰਪੰਚਾਂ ਦੇ ਵਿਰੁੱਧ ਹੋਇਆ ਖੜਾ ਉੱਥੇ ਆਪਦਾ ਨਸ਼ਾ ਵਿਰੁੱਧ।
ਹੈਂ? ਇਹ ਜਿਹੜਾ ਸਾਰਿਆਂ ਦੇ ਵਿਰੋਧੀ ਹੋਇਆ ਖੜਾ ਹੈ। ਹੁਣ ਅਗਾ ਜਦ ਸਾਨੂੰ ਪਰਸਨਲੀ ਤੌਰ ਤੇ ਮਿਲਾ ਲਓ ਆ, ਇੱਕ ਤਾਂ ਵੀਡੀਓ ਵਾਇਰਲ ਕਰ ਦਿਓ ਯਾਰ। ਸਾਰੇ ਭਰਾਵਾਂ ਨੂੰ ਬੇਨਤੀ, ਵੀਡੀਓ ਨੂੰ ਕਰ ਦਿਓ ਵਾਇਰਲ, ਜਿੱਥੇ ਤੱਕ ਬਚਾਣੀ ਪਹੁੰਚਾ ਦਿਓ ਵੀ ਐਵੇਂ ਨਸ਼ਾ ਬੰਦ ਕੋਣੀ ਹੋਣਾ। ਸਾਨੂੰ ਅਸੀਂ ਉਹ ਵੀ ਦੱਸਾਂਗੇ ਆਉਣ ਵਾਲੇ ਸਮੇਂ 'ਚ। ਸਾਨੂੰ ਕੋਈ ਦਿੱਕਤ ਨਹੀਂ, ਜਿੰਨੇ ਕੋ ਫਾਹੇ ਲਾਣਾ ਹੈ ਭਾਈ ਲਾ ਦਿਓ। ਜੇਲਾਂ ਬੰਦਿਆਂ ਵਾਸਤੇ ਬਣੀਆਂ ਨੇ, ਕੋਰਟ ਕਚਹਿਰੀਆਂ ਦੇ ਉੱਤੇ ਬੈਠੀਆਂ ਨੇ। ਉਹ ਸੁਨੰਦਾ ਸ਼ਰਮਾ ਜੀ ਨੇ ਫੜਾਇਆ ਇੱਕ ਇੱਕ ਪ੍ਰੋਡਿਊਸਰ ਜਾਂ ਛੋਟੀ ਆਇਆ, ਅਗਲਾ ਆ ਗਿਆ ਨਾ, ਧੱਕਾ ਕਰੋਗੇ ਤਾਂ ਭਾਈ ਆ ਜਾਂਦੇ ਨੇ ਬੰਦੇ, ਮੁੜ ਆ ਕੇ ਆਠੇ ਜ਼ਿਆਦਾ ਪਾਉਂਦੇ ਨੇ। ਉਹ ਮ- ਮਨਪ੍ਰੀਤ ਸਿੱਧੂ ਏ ਲੋਕ ਆਵਾਜ਼ ਵਾਲਾ ਛੱਡਿਆ, ਉਹ ਉਹ ਰਾਤੀ ਵੀ ਨਹੀਂ ਸੌਂਦਾ। ਅੱਗੇ ਅੱਗੇ ਦਿਨੇ ਦਿਨੇ ਕਰਦਾ ਸੀ, ਉਹ ਰਾਤੀ ਵੀ ਤੁੰਨੀ ਫਿਰਦਾ ਹੈ।
ਮਾਲੀ ਏ ਮਲਵਿੰਦਰ ਸਿੰਘ ਮਾਲੀ, ਤੁਸੀਂ ਉਹਦਾ ਨਜਾਇਜ਼ ਉਹਦੇ ਅੰਦਰ ਲਵਾਏ ਹੋਣ, ਉਹ ਵੀ ਦੱਬੀ ਤੁਰਿਆ ਦਾ। ਤੇ ਮੈਂ ਨਾ ਵੀ ਕਰੋ ਸਹੀ, ਆਪਾਂ ਟਿਕਣਾ ਹੀ ਕੋਣੀ। ਜਲਾਲਾਬਾਦ ਦੇ ਦੋ ਸੌ ਪਿੰਡ ਨੇ, ਇੱਕ ਇੱਕ ਪਿੰਡ ਜਾਵਾਂਗੇ। ਤੇ ਮੈਂ ਕਿਹਾ ਇਹ ਤਾਂ ਸ਼ਹਿਰ ਸ਼ਹਿਰ ਦੇ ਨੇੜੇ ਨੇੜੇ ਪਿੰਡਾਂ 'ਚ ਨਾ ਜਾ ਕੇ, ਮੈਂ ਕਿਹਾ ਵੀ ਨਿਆਰੇ ਬੰਦ ਦੇਾਂਗੇ। ਬਸ ਨਾ ਕੱਲ ਤੱਕ ਟਾਈਮ ਏ। ਸਾਡੇ ਸਤਿਕਾਰਯੋਗ ਨੇ ਐਸਐਸਪੀ ਸਾਹਿਬ, ਸੂਝਵਾਨ ਨੇ, ਸੁਲਝੇ ਨੇ, ਤੇ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਸਾਡਾ ਜਿਹੜਾ ਮਸਲਾ ਹੱਲ ਹੋਏਗਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਵਾਰ ਕਾਰਵਾਈ ਕੀਤੀ ਜਾਏਗੀ। ਨਹੀਂ ਤਾਂ ਕੱਲ ਨੂੰ ਫਿਰ ਬੱਤੀਆਂ ਚੌਂਕ ਤੇ ਮਿਲਦੇ ਆ, ਧਰਨੇ ਵਾਲੇ ਚੌਂਕ ਤੇ। ਧੰਨਵਾਦ ਸਾਰੇ ਸਾਥੀਆਂ ਦਾ, ਪੱਤਰਕਾਰ ਭਾਈ ਜੀ।
ਜੀ ਰਵੀ ਜੀ, ਤੁਸੀਂ ਕੀ
ਆਜੋ ਸਾਰੇ, ਸਾਰੇ ਆਜੋ ਹੁਣ ਵਾਰੀ ਵਾਰੀ। ਬਿੱਟੂ ਡੁਮੜਾ ਵੀ ਆ ਜਾਵੇ।
ਪਹਿਲਾਂ ਤਾਂ ਮੈਂ ਸਾਰੀ ਜਿਹੜੀ ਪ੍ਰੈਸ ਭਾਈਚਾਰਾ ਹੈ,
ਸੰਦੀਪ ਰਾਜ ਸਾਹਿਬ, ਇੱਧਰ ਆਓ।
ਸਾਰੀਆਂ ਜਿਹੜੀ ਐਸੋਸੀਏਸ਼ਨ, ਪ੍ਰੈਸ ਭਾਈਚਾਰਾ, ਕਿਸਾਨ ਯੂਨੀਅਨ, ਸਾਡੇ ਨਿੱਕੇ ਜਿਹੇ ਸੱਦੇ ਤੇ ਕਈਆਂ ਨੂੰ ਤੁਸੀਂ ਫੋਨ ਨਹੀਂ ਕਰ ਸਕਦੇ, ਅਸੀਂ ਰਿਪਲਾਈ ਵੇਖ ਕੇ ਪਹੁੰਚੇ, ਪੂਰਾ ਸਹਿਯੋਗ ਦਿੱਤਾ ਤੇ ਸਾਨੂੰ ਵਿਸ਼ਵਾਸ ਦਵਾਇਆ ਗਿਆ ਹੈ। ਵੇਖੋ, ਅੱਜ ਹਾਲਾਤ ਕੰਬੋਜ ਸਾਹਿਬ ਦੱਸ ਗਏ ਨੇ ਵੀ ਇੰਨੇ ਕੋਈ ਸ਼ਰਾਰਤੀ ਅਨਸਰ ਦੇ ਜਿਹੜੇ ਨਾ ਹੌਸਲੇ ਵੱਧ ਚੁੱਕੇ ਨੇ। ਪੁਲਿਸ ਜਾਂਦੀ, ਪੁਲਿਸ ਜਾਣ ਤੋਂ ਬਾਅਦ ਸ਼ਾਮ ਨੂੰ ਫਿਰ ਗਾਲਾਂ ਕੱਢਦਾ ਹੈ। ਸਾਡਾ ਰੋਸ ਇਹ ਸੀ, ਜ਼ਿਆਦਾ ਰੋਸ ਇਸ ਗੱਲ ਦਾ ਹੈਗਾ ਸੀ ਵੀ ਇੱਕ ਬੰਦਾ, ਮੈਂ ਮਾੜੇ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹੜਾ ਬੰਦਾ ਆਪ ਖੁਦ ਪਹਿਲਾਂ ਪਰਚਿਆਂ ਦੇ ਵਿੱਚ ਇਨਵੋਲਵ ਰਿਹਾ, ਉਹ ਪੱਤਰਕਾਰਾਂ ਨੂੰ ਕਹਿੰਦਾ ਜੀ ਚੋਰ, ਚੋਰ। ਯਾਰ, ਪੱਤਰਕਾਰਾਂ ਨੂੰ ਚੋਰ ਕਹਿੰਦਾ, ਸਾਡੇ ਪੱਤਰਕਾਰਾਂ ਨੂੰ ਦੱਸੋ ਕਿੰਨੇ ਮਹੀਨਾ ਲਿਆ ਹੈ? ਠੀਕ ਹੈ। ਸਵੇਰੇ ਉਸ ਦਿਨ ਜਦੋਂ ਝੁੱਗੇ ਜਵਾਹਰ ਸਿੰਘ ਯੁੱਧ ਨਸ਼ਾ ਵਿਰੁੱਧ ਜੇ ਪੁਲਿਸ ਨੇ ਮੁਹਿੰਮ ਚਲਾਈ ਤੇ ਪ੍ਰੈਸ ਪੂਰਾ ਸਾਥ ਦੇ ਰਹੀ ਹੈ। ਮੇਰੇ ਸਾਹਮਣੇ ਸਾਰੇ ਵੀਰ ਖੜੋਤੇ ਨੇ, ਬਾਰਾਂ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਕਵਰੇਜ ਕਰਦੇ ਰਹੇ। ਕਿਸ ਵਾਸਤੇ ਕਰਦੇ ਰਹੇ? ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਪੰਜਾਬ ਸਰਕਾਰ ਨੇ ਨਸ਼ਾ ਵਿਰੋਧੀ ਯੁੱਧ ਚਲਾਇਆ, ਉਹ ਜਨ ਜਨ ਤੱਕ ਪਤਾ ਲੱਗ ਸਕੇ, ਸ਼ਰਾਰਤੀ ਅਨਸਰ ਨੂੰ ਪਤਾ ਲੱਗ ਸਕੇ ਵੀ ਕੋਈ ਕਾਰਵਾਈ ਹੋ ਰਹੀ ਹੈ। ਪਰ ਪੁਲਿਸ ਦੀ, ਪ੍ਰਸ਼ਾਸਨ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਵਾਲੀ ਪ੍ਰੈਸ ਦੇ ਨਾਲ ਜਦੋਂ ਧੱਕਾ ਹੁੰਦਾ ਹੈ ਤੇ ਅਸੀਂ ਲਾਰਾ ਲਾਰੇ ਵਾਲੀ ਗੱਲ ਜੇ ਕੋਈ ਹੋਵੇ ਜਾਂ ਢਿੱਲੀ ਗੱਲ ਹੋਵੇ, ਉਹ ਪੱਤਰਕਾਰ ਭਾਈਚਾਰੇ ਨੂੰ ਪਸੰਦ ਨਹੀਂ ਹੈਗੀ। ਅਸੀਂ ਵੇਖੋ, ਬਾਰਾਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਸ ਗਿਆਰਾਂ ਘੰਟੇ ਹੋਏ ਨੇ, ਬੰਦੇ ਭੁੱਖੇ ਪਿਆਸੇ ਖੜੋਤੇ ਰਹੇ ਉੱਥੇ, ਠੀਕ ਹੈ। ਕਿਸ ਵਾਸਤੇ ਖੜੋਤੇ ਰਹੇ? ਵੀ ਪਤਾ ਲੱਗ ਰਿਹਾ ਸਾਰੇ ਸ਼ਹਿਰ 'ਚ, ਸਾਰੇ ਪੰਜਾਬ ਦੇ ਪਤਾ ਲੱਗ ਰਿਹਾ ਲਾਈਵ ਨਾਲ ਵੀ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ, ਠੀਕ ਹੈ, ਸਰਕਾਰ ਦੀ ਆਵਾਜ਼ ਜਨ ਜਨ ਤੱਕ ਪਹੁੰਚ ਰਹੀ ਹੈ। ਪਰ ਉਸ ਲਾਈਵ ਚੱਲਦੇ ਦੇ ਵਿੱਚ ਇੱਕ ਸ਼ਰਾਰਤੀ ਬੰਦਾ ਉੱਠ ਕੇ ਕਹਿੰਦਾ ਵੀ ਪੁਲਿਸ ਵੀ ਵਿਕੀ ਹੈ, ਪ- ਪੱਤਰਕਾਰ ਵੀ ਵਿਕੀ ਹੈ। ਕੀ ਵਿਕਿਆ ਵੇਖਿਆ ਹੈ? ਜੇ ਪ- ਪੱਤਰਕਾਰ ਵਿਕੇ ਹੁੰਦੇ ਤੇ ਪੱਤਰਕਾਰ ਉੱਥੇ ਜਾਂਦੇ ਨਹੀਂ ਸੀ।
ਥੋੜਾ ਥੋੜਾ ਟਾਈਮ ਸਾਰੇ ਲਾਓ, ਸਾਰਿਆਂ ਨੂੰ ਬੁਲਾਓ।
ਠੀਕ ਹੈ। ਬਾਕੀ ਸਾਰੇ ਪੱਤਰਕਾਰ ਚਾਹੀਦੇ ਭਾਈਚਾਰੇ ਦਾ, ਕਿਸਾਨ ਯੂਨੀਅਨ ਦਾ, ਇੱਥੇ ਪਹੁੰਚੇ ਹਰ ਬੰਦੇ ਦਾ ਮੈਂ ਧੰਨਵਾਦ ਕਰਦਾ। ਜਦੋਂ ਸਾਨੂੰ ਲੋੜ ਪੈ ਗਈ, ਅਸੀਂ ਫਿਰ ਵੀ ਤੁਹਾਨੂੰ ਬੇਨਤੀ ਕਰਾਂਗੇ। ਸਾਨੂੰ ਆਸ ਹੈ ਤੁਸੀਂ ਪੱਤਰਕਾਰ, ਇੱਕ ਮਿੰਟ, ਪੱਤ- ਪੱਤਰਕਾਰ ਭਾਈਚਾਰਾ ਜਿਵੇਂ ਸਮਾਜਿਕ ਜਥੇਬੰਦੀਆਂ ਨਾਲ ਖੜੋਂਦਾ ਹੈ, ਅਸੀਂ ਵੀ ਤੁਹਾਡੇ ਨਾਲ ਮਿਹਨਤ ਕਰ ਰਹੇ ਹਾਂ। ਸਾਨੂੰ ਵੀ ਤੁਹਾਡੇ ਤੇ ਮਾਣ ਹੈ ਵੀ ਤੁਸੀਂ ਵੀ ਸਾਡੇ ਨਾਲ ਉਵੇਂ ਖੜੋਗੇ। ਲਓ ਜੀ।
ਅੱਜ ਕੱਲ੍ਹ।
ਸਭ ਤੋਂ ਪਹਿਲਾਂ ਤਾਂ ਅੱਜ ਜਿਹੜੇ ਸਾਡੇ ਨਾਲ ਭਰਾ ਖੜੇ ਨੇ, ਅਸੀਂ ਉਹਨਾਂ ਦਾ ਅਹ, ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੂਹ ਸਿੱਖ ਜਥੇਬੰਦੀਆਂ ਜਲਾਲਾਬਾਦ ਦੀਆਂ ਤੇ ਕਿਸਾਨ ਯੂਨੀਅਨ ਆ, ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਨੇ ਯੂਨੀਅਨ ਵਾਲੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜੀ ਨੇ you- uh, union ਦੇ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਥੇ ਪ੍ਰੈਸ ਵਾਲੇ ਜਾਂ ਸਮਾਜ ਸੇਵੀ ਜਾਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਪਹੁੰਚੀਆਂ ਨਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਹੜੀ ਇਹ ਵਧੀਕੀ ਇਹ ਸ਼ਖਸ ਨੇ ਕੀਤੀ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਕਾਰਵਾਈ ਉਹਦੇ ਤੇ ਬਣਦੀ ਹੈ। ਮੇਰੀ ਐਸਐਸਪੀ ਨਾਲ ਵੀ ਹੁਣੇ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਹੈ, ਡਿਪਟੀ ਸਾਹਿਬ ਨੇ ਵਿਸ਼ਵਾਸ ਦਵਾਇਆ ਹੈ, ਅੱਜ ਰਾਤ ਨੂੰ ਜਾਂ ਕੱਲ ਸਵੇਰ ਤੱਕ ਇਹਦਾ ਮਸਲਾ ਹੱਲ ਹੋਏਗਾ, ਸੌ ਪਰਸੈਂਟ ਹੋਏਗਾ। ਇਹਦਾ ਆਪਣਾ ਰਾਈਟ ਬਣਦਾ ਹੈ। ਜਿੱਥੇ ਫਿਰ ਆਪਾਂ ਜਿਵੇਂ ਕਹਿਣਗੇ ਸਾਰੀ ਪ੍ਰੈਸ ਨਾਲ ਰਲ ਕੇ ਆਪਾਂ ਉੱਥੇ ਧਰਨਾ ਦੇਣ ਦੇ ਹੱਕਦਾਰ ਹੈਗੇ ਆ। ਆਪਣਾ ਇੱਕ ਵਾਰੀ ਕਹਿਣਾ ਜ਼ਰੂਰ ਫਰਜ਼ ਬਣਦਾ ਸੀ ਉਹਨਾਂ ਦਾ ਵੀ ਉਹਨਾਂ ਦੇ ਧਿਆਨ ਵਿੱਚ ਨਹੀਂ ਹੋ। ਕੱਲ ਨੂੰ ਕਈ ਵਾਰ ਅਫਸਰ ਕਹਿੰਦਾ ਜੀ ਤੁਸੀਂ ਮੈਨੂੰ ਤਾਂ ਮਿਲੇ ਨਹੀਂ, ਮੈਨੂੰ ਦੱਸਿਆ ਨਹੀਂ ਹੋ। ਐਸਐਸਪੀ ਦੇ ਮੇਰੇ ਨੋਟਿਸ ਵਿੱਚ ਨਹੀਂ ਹੈਗੀ ਸੀ, ਐਸਐਸਪੀ ਦੀ ਵੀ ਨੋਟਿਸ ਵਿੱਚ ਹੈਗੀ ਏ, DSP ਦੇ ਵੀ ਨੋਟਿਸ ਵਿੱਚ ਹੈਗੀ ਏ, ਸਾਰੇ ਨੋਟਿਸ ਵਿੱਚ ਹੈਗੀ ਏ। ਇਹ ਕਾਰਵਾਈ ਹਜ਼ਾਰ ਪਰਸੈਂਟ ਹੋਵੇਗੀ, ਨਾ ਹੋਈ ਤਾਂ ਫਿਰ ਅਗਲੀ ਰਣਨੀਤੀ ਸਾਰੀ ਪ੍ਰੈਸ ਮੀਟ ਦੇ ਬੈਠੇ।
ਪ੍ਰਧਾਨ ਜੀ, ਕੱਲ ਪੁਨ੍ਹਾ ਕਰੇ ਪੁਲਿਸ ਵੱਲੋਂ ਰੇਡ ਕੀਤੀ ਗਈ ਏ, ਪਰ ਉਹਨੇ ਕੱਲ ਰਾਤ ਨੂੰ ਫਿਰ ਪ੍ਰੈਸ ਵਾਲੇ ਨਾਲ ਬਹੁਤ ਬਦਸਲੂਕੀ ਕੀਤੀ ਏ।
ਹਾਂਜੀ ਹਾਂਜੀ। ਕਿਉਂ ਕਈ ਵਾਰੀ ਬੰਦਾ ਨਾ ਸ਼ਰਾਰਤੀ ਹੁੰਦਾ ਹੈ, ਇੱਕ ਸ਼ਰਾਰਤੀ ਹੁੰਦਾ, ਇੱਕ ਮਹਾ ਸ਼ਰਾਰਤੀ ਹੁੰਦਾ ਹੈ। ਉਹ ਮੇਰੇ ਖਿਆਲ ਉਹ ਮਹਾ ਸ਼ਰਾਰਤੀ ਹੈ, ਉਹ ਸਾਰੇ ਸ਼ਹਿਰ ਦਾ ਤੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਇਹੋ ਜਿਹੇ ਬੰਦਿਆਂ ਨੂੰ ਨੱਥ ਪਾਣੀ ਚਾਹੀਦੀ ਏ। ਐਸਐਸਪੀ ਨੇ ਦਿਲੋਂ ਪੂਰਾ ਵਿਸ਼ਵਾਸ ਦਵਾਇਆ, DSP ਨੂੰ ਦਵਾਇਆ, ਅੱਜ ਸ਼ਾਮ ਨੂੰ ਨਹੀਂ ਤੇ ਸਵੇਰ ਤੱਕ ਇਹਦਾ ਪਰਦਾ ਫਾਸ਼ ਕਰਕੇ ਇਹ ਅੱਗੇ ਤੋਂ ਕਿਸੇ ਨੂੰ ਪਿੰਡ ਵਿੱਚ ਸ਼ਹਿਰ 'ਚ ਕੱਢੇਗਾ ਤੇ ਜੋ ਬਣਦੀ ਕਾਰਵਾਈ ਹੋਵੇਗੀ ਬਿਲਕੁਲ ਉਹਦੇ ਤੇ। Thank you.
ਜੀ
ਬਰਾੜ ਸਾਹਿਬ ਕੀ ਕਹਿਣਾ? ਬਰਾੜ ਸਾਹਿਬ।
ਪੱਤਰਕਾਰ ਭਾਈਚਾਰੇ ਨਾਲ ਜੋ ਵੀ ਘਟਨਾ ਵਾਪਰੀ ਹੈ, ਉਹ ਅਤੀ ਨਿੰਦਣਯੋਗ ਹੈ। Punjab and Chandigarh journalist union ਇਸ ਦੀ ਘੋਰ ਨਿਖੇਧੀ ਕਰਦੀ ਹੈ ਤੇ ਨਾਲ ਵਿਸ਼ਵਾਸ ਵੀ ਦਿਵਾਉਂਦੀ ਹੈ ਕਿ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਦੇ ਨਾਲ ਹਾਂ। ਪੰਜਾਬ ਦੇ ਜਿਹੜੇ ਸਾਡੇ ਪ੍ਰਧਾਨ ਆ ਬਲਵਿੰਦਰ ਜੰਮੂ ਜੀ ਨਾਲ, ਉਹਨਾਂ ਨਾਲ ਵੀ ਇਸ ਟੌਪਿਕ ਤੇ ਗੱਲ ਹੋ ਗਈ ਹੈ। ਜੇਕਰ ਇਸ ਮਸਲੇ ਦਾ ਹੱਲ ਹੁੰਦਾ ਤੇ ਪੱਤਰਕਾਰ ਭਾਈਚਾਰਾ ਉੱਤੇ ਸੰਤੁਸ਼ਟ ਹੁੰਦਾ ਤਾਂ ਠੀਕ ਹੈ, ਨਹੀਂ ਪੰਜਾਬ ਭਰ ਦੇ ਵਿੱਚ ਅਸੀਂ ਇਸ ਚੀਜ਼ ਦਾ ਪ੍ਰਦਰਸ਼ਨ ਕਰਾਂਗੇ। ਜੋ ਸੱਚ ਦੀ ਆਵਾਜ਼ ਉਠਾਊਗਾ, Punjab and Chandigarh journalist union ਹਮੇਸ਼ਾ ਉਹਦੇ ਨਾਲ ਰਹੂਗੀ। ਤੇ ਅਸੀਂ ਇਹ ਪੱਤਰਕਾਰ ਭਾਈਚਾਰੇ ਨੂੰ, ਇਹ ਵੈਸੇ ਤਾਂ ਅੱਜ ਕੱਲ੍ਹ ਸਾਰੇ ਇਕੱਠੇ ਆ, ਪਰ ਫਿਰ ਵੀ ਅਸੀਂ ਕਹਿਣਾ ਚਾਹੁੰਦੇ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਨੌਬਤ ਆਉਂਦੀ ਕਿਸੇ ਵੀ ਭਰਾ ਤੇ, ਸਾਰੇ ਆਪਦੇ ਗਿਲੇ ਸ਼ਿਕਵੇ ਭੁੱਲ ਕੇ ਇੱਕ ਵਾਰ ਜ਼ਰੂਰ ਇਕੱਠੇ ਹੋਇਆ ਕਰੋ, ਉਹਨਾਂ ਨਾਲ ਜ਼ਰੂਰ ਖੜਿਆ ਕਰੋ, ਕਿਉਂਕਿ ਗਿਲੇ ਸ਼ਿਕਵੇ ਆਪਣੇ ਬਾਅਦ ਚ ਵੀ ਹੁੰਦੇ ਰਹਿਣਗੇ, ਇਹ ਚੱਲਦੇ ਰਹਿਣਗੇ ਜਿੰਨਾ ਚਿਰ ਆਪਣੀ ਜ਼ਿੰਦਗੀ ਚੱਲਦੀ ਹੈ। ਪਰ ਹੁਣ ਜ਼ਰੂਰ ਇਕੱਠੇ ਹੋਣਾ ਚਾਹੀਦਾ। ਤੇ ਦੂਸਰੀ ਗੱਲ ਇਹ ਕਹਿਣੀ ਚਾਹੁੰਦੇ ਆ ਕਿ ਜੇਕਰ ਸਾਨੂੰ DSP ਸਾਹਿਬ ਸਾਡੀਆਂ ਜੋ ਅੱਜ ਉਹਨਾਂ ਨੇ ਗੱਲਾਂ ਕੀਤੀਆਂ, ਉਹਨਾਂ ਤੇ ਵਿਸ਼ਵਾਸ ਨਹੀਂ ਦਿਵਾਉਂਦੇ, ਨਹੀਂ ਉਹ ਬੰਦੇ ਨੂੰ ਫੜ ਕੇ ਲਿਆਉਂਦੇ, ਨਹੀਂ ਬੋਪਾ ਰਾਏ ਦਾ ਜਿੰਨਾ ਚਿਰ ਉਹ ਸੰਤੁਸ਼ਟੀ ਹੁੰਦੀ, ਤੇ ਅਸੀਂ ਅਗਲਾ ਪ੍ਰਦਰਸ਼ਨ ਆ ਜਿਹੜਾ ਇਸ ਤੋਂ ਵੀ ਵੱਡਾ ਕਰਾਂਗੇ ਤੇ ਫਿਰ ਓਨਾ ਚਿਰ ਇਹ ਪ੍ਰਦਰਸ਼ਨ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਅ, ਭਰਾ ਦਾ ਜਿਹੜਾ ਮੁੱਲ ਨਹੀਂ ਪਊਗਾ।
ਜੀ, ਧੰਨਵਾਦ ਜੀ।
ਧੰਨਵਾਦ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੱਸ ਦਈਏ ਕਿ ਇਹ
ਮੈਂ ਡਾਕਟਰ ਜੰਗੀਰ ਸਿੰਘ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਲਕਾ ਆਬਜ਼ਰਵਰ ਸ਼੍ਰੋਮਣੀ ਅਕਾਲੀ ਦਲ। ਸਾਨੂੰ ਪਤਾ ਚੱਲਿਆ ਕਿ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਜੋ ਪੁਲਿਸ ਨੇ ਰੇਡ ਕਰਕੇ ਲੱਖਾਂ ਹੀ ਗੋਲੀਆਂ ਬਰਾਮਦ ਕਰਕੇ ਜੋ ਨਸ਼ੇ ਦਾ ਸੌਦਾਗਰ ਸੀ, ਉਹਦੇ ਖਿਲਾਫ ਪਰਚਾ ਦਿੱਤਾ। ਅਸੀਂ ਵੀ ਉੱਥੇ ਗਏ, ਪ੍ਰੈਸ ਨੇ ਬਹੁਤ ਮਿਹਨਤ ਕੀਤੀ, ਰਾਤ ਤੱਕ ਭੁੱਖੇ ਤਿਹਾਏ ਪ੍ਰੈਸ ਨੇ ਆਪਦੀ ਕਵਰੇਜ ਕਰਨ ਵਾਸਤੇ ਵੇਟ ਕਰਦੇ ਰਹੇ। ਪਰ ਦੂਸਰੇ ਦਿਨ ਅਸੀਂ ਸੁਣਿਆ ਕਿ ਕੋਈ ਸ਼ਰਾਰਤੀ ਅਨਸਰ, ਜਿਹਦੇ ਵਿੱਚ ਉਹ ਪੁਲਿਸ ਨੂੰ ਵੀ ਬੋਲ ਰਿਹਾ ਹੈ ਤੇ ਪੱਤਰਕਾਰ ਸਾਡੇ ਬੋਪਾਰਾਏ ਸਾਹਿਬ ਉਹਨਾਂ ਨੂੰ ਧਮਕੀਆਂ ਦੇ ਰਿਹਾ ਹੈ, ਜੋ ਬੜੀ ਨਿੰਦਣਯੋਗ ਹੈ। ਉਸ ਸਬੰਧ ਦੇ ਵਿੱਚ ਡਿਪਟੀ ਸਾਹਿਬ ਨੂੰ ਮਿਲਣ ਆਏ ਤਾਂ ਡਿਪਟੀ ਸਾਹਿਬ ਨੇ ਕੱਲ ਵਿਸ਼ਵਾਸ ਦਵਾਇਆ, ਪਰ ਅੱਜ ਪੰਚਾਇਤ ਦੇ ਵਿੱਚ ਹੀ ਸਾਨੂੰ ਪਤਾ ਲੱਗਿਆ ਕਿ ਉਹਦੇ ਜੋ ਸ਼ਰਾਰਤੀ ਅਨਸਰ, ਉਹਦੇ ਚਾਚੇ ਨੇ ਪ੍ਰੈਸ ਦੇ ਵਿੱਚ ਵੀ ਧਮਕੀਆਂ ਦਿੱਤੀਆਂ। ਉਸ ਸਬੰਧ ਵਿੱਚ ਅੱਜ ਪੱਤਰਕਾਰ ਭਾਈਚਾਰਾ ਤੇ ਅਸੀਂ ਵੀ ਹਮੇਸ਼ਾ ਜਦੋਂ ਵੀ ਪੱਤਰਕਾਰ ਭਾਈਚਾਰੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਵੀ ਇਹਨਾਂ ਦੇ ਨਾਲ ਹਮਾਇਤ ਕਰਦੇ ਹਾਂ। ਅੱਜ ਵੀ ਮੇਰੇ ਗਰੁੱਪ ਦੇ ਚਾਰ ਪੰਜ ਅਸੀਂ ਜਿਹੜੇ ਲੀਡਰ ਆਏ ਹੋਏ ਹਾਂ। ਅਸੀਂ ਇਹ ਸਮਝਦੇ ਹਾਂ ਕਿ ਜਿਵੇਂ ਡਿਪਟੀ ਸਾਹਿਬ ਨੇ ਅੱਜ ਵਿਸ਼ਵਾਸ ਦਵਾਇਆ ਹੈ, ਚੰਗੀ ਗੱਲ ਹੈ ਤੇ ਕੱਲ ਤੱਕ ਇਹਦਾ ਨਿਪਟਾਰਾ ਹੋ ਜਾਏ। ਅਗਰ ਨਹੀਂ ਹੁੰਦਾ ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਰ ਵੀ ਵਰਕਰ ਲੈ ਕੇ ਇਹਨਾਂ ਦੇ ਵਿੱਚ ਸਮਰਥਨ ਕਰਾਂਗੇ। ਜੋ ਵੀ ਅਗਲੀ ਰਾਜਨੀਤੀ ਤਿਆਰ ਕਰਨਗੇ, ਅਸੀਂ ਨਾਲ ਆ ਇਹਨਾਂ ਦੇ।
ਸਤਰਾਮ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਸੀ। ਇੱਕ ਤਾਂ ਸਾਰੀ ਰਾਤ ਹਰੇਕ ਯੂਨੀਅਨ ਦੇ ਜਿੰਨੇ ਵੀ ਯੂਨੀਅਨ ਨੇ, ਪੱਤਰਕਾਰ ਭਾਈਚਾਰਾ, ਵੇਖੋ ਕਿੱਡੀ ਵੱਡੀ ਨਸ਼ੇ ਦੀ ਜਿਹੜੀ ਧੰਦਾ ਚੱਲਦਾ ਸੀ, ਉੱਥੇ ਇਹਨਾਂ ਨੇ ਕਵਰ ਕੀਤੀ। ਖਬਰ ਕਰਨ ਤੋਂ ਬਾਅਦ ਕੋਈ ਬੰਦਾ ਐਵੇਂ ਉੱਠਦਾ ਤੇ ਇਹਨਾਂ ਦੇ ਵਿਰੁੱਧ ਬੋਲਦਾ ਵੀ ਉਹ ਗਲਤ ਜਿਹੜੀ ਸ਼ਬਦ ਬੋਲਦੀ ਹੈ। ਪੱਤਰਕਾਰ ਭਾਈਚਾਰੇ ਵਾਸਤੇ ਅਸੀਂ ਹਮੇਸ਼ਾ ਸਾਰੀਆਂ ਸੰਸਥਾਵਾਂ, ਯੂਨੀਅਨ, ਅਸੀਂ ਇਹਨਾਂ ਵੀਰਾਂ ਨਾਲ ਖੜੇ ਹਾਂ, ਕਿਉਂਕਿ ਦਿਨ ਕੋ ਰਾਤ ਵੀਰੇ ਆਪਦੇ ਸਮੇਂ 'ਚੋਂ ਟਾਈਮ ਕੱਢ ਕੇ ਉੱਥੇ ਪਹੁੰਚਦੇ ਨੇ। ਕੋਈ ਤੁਹਾਡੇ ਤੋਂ ਕਦੇ ਇਹਨਾਂ ਨੇ ਕੋਈ ਪ- ਪੈਸੇ ਤਾਂ ਨਹੀਂ ਮੰਗੇ ਜੇ ਕੋਈ ਖਬਰ ਲਾਉਣ ਜਾਂਦੇ ਨੇ। ਪਰ ਇਹਦਾ ਮਤਲਬ ਨਹੀਂ ਇੱਕ ਬੰਦਾ ਜਾਂ ਲੰਡੂ ਜਾਂ ਉੱਠ ਕੇ ਇਹਨਾਂ ਨੂੰ ਰਾਤ ਨੂੰ ਧਮਕੀਆਂ ਦੇਵੇ। ਕਦੇ ਉਹ ਕਹਿੰਦਾ ਜੀ ਆਟੇ ਦੇ ਵਿੱਚ ਆਪਦੀ ਮਾਂ ਨੂੰ ਕਿ ਪਾਣੀ ਨਾ ਪਾਵੇ, ਉਹਨੂੰ ਕਹੇ ਯਾਰ ਤੂੰ ਇੱਡਾ ਕਿੱਡਾ ਕਿ ਸ਼ੇਰ ਆ, ਫਿਰ ਘਰੋਂ ਨਾ ਭੱਜਦਾ। ਜਦੋਂ ਪੁਲਿਸ ਘਰੇ ਗਈ ਫਿਰ ਨਾ ਭੱਜਦਾ। ਜੇ ਉਹ ਅੱਜ ਆਉਂਦਾ। ਅੱਜ ਪੰਚਾਇਤੀ ਤੌਰ ਤੇ ਬੈਠੇ ਬੈਠੇ ਸੀ। ਪੰਚਾਇਤੀ ਤੌਰ ਤੇ ਬੈਠਣ ਤੋਂ ਬਾਅਦ ਜਿਹੜੇ ਉਧਰੋਂ ਮੈਂਬਰ ਜਾਂ ਸਰਪੰਚ ਆਏ ਸੀਗੇ, ਪਰ ਉਹਨਾਂ ਨੇ ਗੱਲ ਚੰਗੀ ਨਹੀਂ ਕੀਤੀ। ਇਸ ਕਰਕੇ ਉਸ ਤੋਂ ਬਾਅਦ ਡਿਪਟੀ ਸਾਹਿਬ ਨੂੰ ਮਿਲੇ ਆ। ਡਿਪਟੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਚੌਵੀ ਘੰਟਿਆਂ ਦੇ ਵਿੱਚ ਉਹ ਬੰਦਾ ਅਰੈਸਟ ਕਰਕੇ ਇੱਥੇ ਆਏਗਾ, ਉਹਦੇ ਜਿੰਨੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਅੱਜ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਕਹਿੰਦਾ, ਸਾਰੀਆਂ ਯੂਨੀਅਨ ਪੱਤਰਕਾਰ ਭਾਈਚਾਰਾ ਇਕੱਠਾ ਹੋ ਜਾਓ, ਜਲਾਲਾਬਾਦ ਇਲਾਕੇ ਵਾਲੇ ਵੀਰ ਇਕੱਠੇ ਹੋ ਜਾਓ, ਕਿਉਂਕਿ ਵੀਰੇ ਵੇਖੋ, ਜੇ ਅੱਜ ਇੱਕ ਪੱਤਰਕਾਰ ਭਾਈਚਾਰੇ ਨਾਲ ਗੱਲ ਹੋਈ ਹੈ, ਕੱਲ ਨੂੰ ਤੁਹਾਡੇ ਤੇ ਐਕਸ਼ਨ ਆਏਗਾ, ਪਰ ਜੇ ਤੁਸੀਂ ਇਕੱਠੇ ਰਹੇ ਤੁਹਾਡੇ ਤੇ ਕੋਈ ਉਂਗਲ ਨਹੀਂ ਕਰੇਗਾ। ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੋ ਅੱਜ ਇੱਥੇ ਖੜੇ ਹੋ।
ਜੀ ਬੋਪਰਾ ਜੀ।
ਇਕੱਠੇ ਹੋ ਜਾਣਗੇ ਸਾਰੇ।
ਹਾਂਜੀ, ਤਾਂ ਬਿਲਕੁਲ ਧੰਨਵਾਦ ਕਰਦੇ ਆ ਸਾਰੇ ਪੱਤਰਕਾਰ ਭਾਈਚਾਰੇ ਦਾ, ਤਿੰਨੇ ਯੂਨੀਅਨਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਜਲਾਲਾਬਾਦ ਦੀਆਂ ਜਾਂ ਹੋਰ ਪੱਤਰਕਾਰ ਨੇ ਸਾਡੇ ਵੀਰ ਭਰਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਜ ਜਿਹੜੇ ਸਾਰੇ ਸਾਡੇ ਨਾਲ ਖੜੇ ਨੇ, ਸਾਰੀਆਂ ਸਿੱਖ ਜਥੇਬੰਦੀਆਂ, ਜਿਵੇਂ ਰਿੰਕੂ ਜੀ ਹੋ ਗਏ, ਖਾਲਸਾ ਜੀ ਤੇ ਸਤਨਾਮ ਹੁਣੀ ਹੋ ਗਏ, ਅਕਾਲੀ ਦਲ ਵੱਲੋਂ ਆਏ ਨੇ ਸਾਡੇ ਡਾਕਟਰ ਜਗੀਰ ਕੱਟੀਆਂ ਵਾਲਾ ਜੀ, ਠੀਕ ਹੈ, ਤੇ ਸਾਰੀਆਂ ਕਿਸਾਨ ਜਥੇਬੰਦੀਆਂ, ਅਸ਼ੋਕ ਕੰਬੋਜ ਹੁਣੀ ਹੋ ਗਏ, ਸਾਰੇ ਮਨਪ੍ਰੀਤ ਸੰਧੂ ਹੁਣੀ ਹੋ ਗਏ, ਹੋਰ ਜਿੰਨੇ ਵੀ ਮੇਰੇ ਭਰਾ ਨਾਲ ਖੜੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਵੀ ਅੱਜ ਇੱਥੇ ਆਏ ਨੇ ਤੇ ਲੋਕਾਂ ਨੂੰ ਪਤਾ ਲੱਗਾ ਵਾਕਿਆ ਇੱਕ ਤੇ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਠੀਕ ਹੈ। ਦੂਜੀ ਗੱਲ ਇਹ ਗੱਲਬਾਤ ਹੋਈ ਸਾਡੀ ਮਾਨਯੋਗ ਐਸਐਸਪੀ ਵਰਿੰਦਰ ਸਿੰਘ ਬਰਾੜ ਨੇ, ਜਿਹੜੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਸੁਣਦੇ ਨੇ, ਠੀਕ ਹੈ। ਉਹਨਾਂ ਨੇ ਵੀ ਸਾਨੂੰ ਇਹੀ ਵਿਸ਼ਵਾਸ ਦਿਵਾਇਆ ਕਿ ਜਿਹੜੀ ਵੀ ਤੁਹਾਨੂੰ ਕਿਸੇ ਵੱਲੋਂ ਵੀ ਜਿਹੜੀ ਧਮਕੀ ਦਿੱਤੀ ਗਈ ਹੈ, ਜੋ ਵੀ ਹੈ, ਇਹਦੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਜਲਦ ਤੋਂ ਜਲਦ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤੇ ਤੀਜੀ ਗੱਲ ਇਹ ਆ, ਇੱਕੋ ਇਹ ਬੰਦਾ ਉਦੋਂ ਲਾਈਵ ਹੋ ਕੇ ਬੋਲਿਆ ਸੀਗਾ ਝੁੱਗੇ ਜਵਾਹਰ ਸਿੰਘ ਵਾਲੇ ਪਿੰਡ ਦੇ ਵਿੱਚ ਜਿਹੜੀਆਂ ਗੋਲੀਆਂ ਤੇ ਕੈਪਸੂਲ ਨਸ਼ੇ ਵਾਲੇ ਫੜੇ ਸੀਗੇ ਪੁਲਿਸ ਨੇ, ਇੱਕੋ ਇਹੀ ਬੰਦਾ ਲਾਈਵ ਹੋ ਕੇ ਬੋਲਿਆ ਸੀ, ਹੋਰ ਕਿਸੇ ਨੂੰ ਨਹੀਂ ਗੁੱਸਾ ਲੱਗਾ ਕਿਉਂਕਿ ਇਹ ਵੀ ਨਸ਼ਾ ਕਰਦਾ। ਹੋ ਸਕਦਾ ਵੀ ਇਹਦੀ ਵੀ ਉਹਨਾਂ ਦੇ ਨਾਲ ਮਿਲੀ ਭੁਗਤ ਹੋਵੇ, ਜਿਹੜਾ ਇਹਨੂੰ ਗੁੱਸਾ ਲੱਗਾ ਤੇ ਵੀ ਉੱਥੇ ਪੱਤਰਕਾਰਾਂ ਨੇ ਜਲੂਸ ਕੱਢਦਾ ਉਹ ਮੈਡੀਕਲ ਵਾਲੇ ਦਾ, ਪੱਤਰਕਾਰਾਂ ਨੇ ਚੰਦ ਮਿੰਟਾਂ 'ਚ ਉਹ ਮੈਡੀਕਲ ਵਾਲੇ ਦਾ ਜਲੂਸ ਕੱਢਦਾ ਤੇ ਵਾਇਰਲ ਹੋ ਗਈਆਂ ਇੰਨੀਆਂ ਜ਼ਿਆਦਾ ਖਬਰਾਂ ਕਿ ਪੂਰੇ ਪੰਜਾਬ 'ਚ ਗੱਲ ਫੈਲ ਗਈ ਵੀ ਜਲਾਲਾਬਾਦ ਦੇ ਇੱਕ ਛੋਟਾ ਜਿਹਾ ਪਿੰਡ ਹੀ ਆ, ਕਿਉਂਕਿ ਜ਼ਿਆਦਾ ਵੱਡਾ ਨਹੀਂ, ਚਲੋ ਉੱਥੇ ਐਡੀ ਵੱਡੀ ਮਾਤਰਾ ਦੇ ਵਿੱਚ ਮੰਨ ਕੇ ਚਲੋ ਗੋਲੀਆਂ ਦਾ ਕਾਰੋਬਾਰ ਤੇ ਆ ਕੈਪ ਹੈਗਾ ਕੈਪਸੂਲਾਂ ਦਾ ਜਿਹੜਾ ਕਾਰੋਬਾਰ ਚੱਲਦਾ ਸੀਗਾ, ਪੇਟੀਆਂ ਦੀਆਂ ਪੇਟੀਆਂ ਪੁਲਿਸ ਨੇ ਬਰਾਮਦ ਕੀਤੀਆਂ। ਇੱਕੋ ਇਹ ਬੰਦਾ ਲਾਈਵ ਹੋ ਕੇ ਬੋਲਿਆ, ਹੋ ਸਕਦਾ ਇਹਨੂੰ ਗੁੱਸਾ ਲੱਗਾ ਹੋਵੇ ਜਾਂ ਕੋਈ ਇਹਦੀ ਉਹਦੇ ਨਾਲ ਮਿੱਤਰਤਾ ਹੋਵੇ ਚੰਨ ਮੈਡੀਕਲ ਵਾਲੇ ਨਾਲ। ਇਹਦੀ ਜਿਹੜੀ ਮੈਂ ਸਾਰੇ ਪੱਤਰਕਾਰ ਨੂੰ ਕਹਿਣਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ, ਇਹਦੀ ਜਿਹੜੀ ਮੰਨ ਕੇ ਚਲੋ ਜੋ ਵੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਵੀ ਜਿਹੜੀ ਇਹਦੀ ਅਮਲ ਦੇ ਵਿੱਚ ਲਿਆਂਦੀ ਜਾਵੇ, ਪੁੱਛਿਆ ਜਾਵੇ ਕਿ ਲਾਈਵ ਕਿਉਂ ਹੋਇਆ ਸੀ ਤੇ ਕਿਹੜੀ ਗੱਲ ਨੂੰ ਲੈ ਕੇ ਆਇਆ। ਬਾਕੀ ਤਨੇਜਾ ਸਾਹਿਬ ਨੇ ਤੇ ਫਿਰ ਇੱਕ ਵਾਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਅੱਜ ਇਸੇ ਨਾਲ ਖੜੇ ਨੇ।
ਆਓ ਜੀ, ਗੱਲਬਾਤ ਕਰਦੇ ਹਾਂ ਸਾਡੇ ਇਲੈਕਟ੍ਰੋਨਿਕ ਮੀਡੀਆ ਦੇ ਪ੍ਰਧਾਨ ਸੁਨੇਜਾ ਜੀ ਨਾਲ। ਹਾਂਜੀ ਪ੍ਰਧਾਨ ਜੀ।
ਦੇਖੋ, ਬੋਪਾ ਰਾਏ ਨੇ ਬਿਲਕੁਲ ਜਿਹੜੀ ਗੱਲ ਕਹੀ ਹੈ, ਇਹ ਵੀ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈਗੀ ਹੈ, ਕਿਉਂਕਿ ਉਹ ਪੰਜਾਬ ਦੀ ਇੱਕ ਬਹੁਤ ਵੱਡੀ ਰਿਕਵਰੀ ਸੀ। ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੀ ਸਭ ਤੋਂ ਵੱਡੀ ਸੀ, ਲੇਕਿਨ ਜਲਾਲਾਬਾਦ ਇਲਾਕੇ ਦੀ ਸਭ ਤੋਂ ਵੱਡੀ ਰਿਕਵਰੀ ਸੀ। ਹੁਣ ਤੱਕ ਦੇ ਇਤਿਹਾਸ ਦੇ ਵਿੱਚ ਛੇ ਲੱਖ ਗੋਲੀਆਂ ਕੈਪਸੂਲ ਬਰਾਮਦ ਨਹੀਂ ਹੋਏ, ਬਹੁਤ ਵੱਡੀ ਰਿਕਵਰੀ ਸੀ। ਦੇਖੋ, ਹੁਣ ਭੀੜ ਪਈ ਇੱਕ ਪੱਤਰਕਾਰ ਤੇ ਤਾਂ ਸਾਰੇ ਪੱਤਰਕਾਰ ਆ ਗਏ, ਠੀਕ ਹੈ। ਆਪਾਂ ਨੂੰ ਦੁੱਖ ਹੋ ਰਿਹਾ ਵੀ ਇਹ ਜੋ ਵਤੀਰਾ ਹੈ ਮਾੜਾ ਹੈਗਾ, ਤਾਂ ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਉਸ ਮੈਡੀਕਲ ਵਾਲੇ ਤੋਂ ਦਵਾਈਆਂ ਫੜੀਆਂ ਗਈਆਂ ਤਾਂ ਫਿਰ ਉਹ ਬੰਦਾ ਲਾਈਵ ਕਿਉਂ ਹੋਇਆ, ਉਹਨੂੰ ਇੰਨੀ ਤਕਲੀਫ ਕਿਉਂ ਹੋਈ, ਇੰਨਾ ਨਸ਼ਾ ਫੜਿਆ ਗਿਆ, ਕੀ ਉਹਦੀ ਕੋਈ ਇਨਵੋਲਵਮੈਂਟ ਹੈ, ਕੀ ਉਹਦਾ ਉਹਦੇ ਨਾਲ ਕੋਈ ਰਿਸ਼ਤਾ ਹੈਗਾ, ਕੋਈ ਉਹਦੇ ਨਾਲ ਉਸ ਦੇ ਨਾਲ ਸ਼ਾਮਲ ਸੀ ਉਹਦੀਆਂ ਗਤੀਵਿਧੀਆਂ ਦੇ ਵਿੱਚ, ਆਖਿਰ ਕੀ ਕਾਰਨ ਸੀ ਵੀ ਉਹ ਬੰਦੇ ਨੂੰ ਇੰਨਾ ਦੁੱਖ ਹੋਇਆ ਵੀ ਉਹ ਰਾਤ ਨੂੰ ਲਾਈਵ ਹੁੰਦਾ ਹੈ, ਲਾਈਵ ਹੋ ਕੇ ਉਹ ਕਹਿੰਦਾ ਹੈ ਵੀ ਪੁਲਿਸ ਤੇ ਪੱਤਰਕਾਰ ਮਹੀਨਾ ਲੈ ਰਹੇ ਸੀ ਤੇ ਇਹਨਾਂ ਨੂੰ ਮਹੀਨਾ ਨਹੀਂ ਮਿਲਿਆ ਤੇ ਇਹ ਰੇਡ ਹੋ ਗਈ। ਪਹਿਲਾਂ ਤਾਂ ਇਹ ਦੱਸੋ ਵੀ ਜੇ ਤਾਂ ਕੋਈ ਪ੍ਰੂਫ ਹੈ, ਇੱਥੇ ਪੱਤਰਕਾਰ ਇੱਕ ਲਫ਼ਜ਼ ਬਿਨਾਂ ਪ੍ਰੂਫ ਤੋਂ ਆਥੈਂਟਿਕ ਜਿਹੜਾ ਨਹੀਂ ਹੁੰਦਾ, ਉਹ ਨਹੀਂ ਬੋਲ ਸਕਦਾ। ਜੇ ਉਹ ਬੋਲਦਾ ਤਾਂ ਉਹਦੇ ਲਈ ਲਾਇਬਲ ਹੈ, ਉਹ ਉਹਦੇ ਲਈ ਉਹ ਕਾਨੂੰਨ ਦੇ ਦਾਇਰੇ 'ਚ ਆਉਂਦਾ। ਪਰ ਜੇ ਇੱਕ ਬੰਦਾ ਘਰੇ ਬੈਠਾ, ਚਾਰ ਪੈਗ ਲਾਏ ਉਹਨੇ, ਆਪਦੇ ਬੈੱਡਰੂਮ ਦੇ ਵਿੱਚ ਬਹਿ ਕੇ ਲਾਈਵ ਹੋ ਕੇ ਜੋ ਮਰਜ਼ੀ ਕਹਿ ਦੇਵੇ, ਕਾਨੂੰਨ ਨਹੀਂ ਹੈਗਾ ਕੋਈ। ਔਰ ਉਹਦੇ ਤੇ ਕਾਰਵਾਈ ਕਰਾਉਣ ਦੇ ਲਈ ਪੱਤਰਕਾਰਾਂ ਨੂੰ ਧਰਨਾ ਤੱਕ ਲਾਣਾ ਪਵੇ ਤਾਂ ਇਹ ਸ਼ਰਮ ਵਾਲੀ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ।
ਔਰ ਇੱਕ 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 ਚੀਜ਼ ਵਿੱਚ ਮੈਂ ਐਡ ਕਰਦਾ, ਇੱਕ ਚੀਜ਼, ਬਾਰਾਂ ਵਜੇ ਦੀ ਰੇਡ ਚੱਲੀ ਹੈ, ਤਨੇਜਾ ਸਾਹਿਬ ਨੇ ਗੱਲ ਕੀਤੀ ਹੈ ਪ੍ਰੂਫ ਵਾਲੀ, ਠੀਕ ਹੈ, ਇਹ ਬਿਲਕੁਲ ਗੱਲ ਸਹੀ ਇਹਨਾਂ ਦੀ। ਤੁਸੀਂ ਇਹ ਵੇਖੋ ਵੀ ਬਾਰਾਂ ਵਜੇ ਦੇ ਪੱਤਰਕਾਰ ਖੜੇ ਸੀ, ਸ਼ਾਮ ਨੂੰ ਸੱਤ ਤੋਂ ਅੱਠ ਵਜੇ ਲਾਈਵ ਹੋਇਆ। ਲਾਈਵ ਉਦੋਂ ਵੀ ਹਾਂ, ਵੇਖੋ ਨੌ ਵਜੇ ਲਾਈਵ ਹੋਇਆ, ਸਾਢੇ ਨੌ ਵਜੇ ਲਾਈਵ ਪਹਿਲਾਂ ਵੀ ਹੋ ਸਕਦੇ ਸੀ ਨਾ, ਪਹਿਲਾਂ ਵੀ ਲਾਈਵ ਹੋ ਸਕਦੇ ਸੀ ਨਾ, ਪਹਿਲਾਂ ਕਿਉਂ ਨਹੀਂ ਹੋਏ?
ਸਾਢੇ ਨੌ, ਸਾਢੇ ਬਿਲਕੁਲ ਬਿਲਕੁਲ।
ਕਿਉਂਕਿ ਅੰਦਰ ਰਿਕਵਰੀ ਚੱਲਦੀ ਪਈ ਸੀ, ਅੰਦਰ ਕੀ ਹੁੰਦਾ ਪਿਆ ਪੱਤਰਕਾਰ ਨੂੰ ਪ੍ਰੋਪਰ ਸਿਸਟਮ ਨਹੀਂ ਪਤਾ ਸੀਗਾ।
ਅਸੀਂ ਲਾਈਵ ਹੋਏ ਉਹਦਾ ਕਾਰਨ ਵੀ ਇਹ ਸੀਗਾ ਕਿ ਜਦੋਂ ਅਸੀਂ ਬਾਰਾਂ ਵਜੇ ਦੇ ਕਰੀਬ ਸਾਨੂੰ ਪਤਾ ਲੱਗਦਾ, ਅਸੀਂ ਉੱਥੇ ਪਹੁੰਚਦੇ ਹਾਂ, ਸਾਢੇ ਨੌ ਹੋ ਜਾਂਦੇ ਆ। ਪਿੰਡ ਵਾਲੇ ਜਿਹੜੇ ਆ ਉਹ ਸਾਨੂੰ ਸਵਾਲ ਕਰਨ ਲੱਗ ਪੈਂਦੇ ਆ ਵੀ ਇਹੋ ਜਿਹੇ ਅੰਦਰ ਕੀ ਚੱਲ ਰਿਹਾ ਵੀ ਇੰਨਾ ਟਾਈਮ ਲੱਗ ਗਿਆ। ਹਾਲਾਂਕਿ ਸਾਨੂੰ ਪਤਾ ਹੈ ਜੋ ਐਨਡੀਪੀਐਸ ਦਾ ਮਾਮਲਾ ਹੁੰਦਾ ਉਹਦੇ ਵਿੱਚ ਟਾਈਮ ਲੱਗਦਾ ਔਰ ਏਡੀ ਵੱਡੀ ਰਿਕਵਰੀ ਸੀ, ਉਹਦੇ ਉੱਤੇ ਜਿਹੜਾ ਹੈਗਾ ਟਾਈਮ ਲੱਗਣਾ। ਲੇਕਿਨ ਪਿੰਡ ਵਾਲੇ ਜਿਹੜੇ ਉਤਾਵਲੇ ਹੋ ਗਏ, ਉਸ ਨੂੰ ਲੈ ਕੇ ਅਸੀਂ ਸਵਾਲ ਪੁਲਿਸ ਪ੍ਰਸ਼ਾਸਨ ਨੂੰ ਕੀਤੇ ਵੀ ਇਹਦੇ ਬਾਰੇ ਦੱਸਿਆ ਜਾਵੇ ਵੀ ਅੰਦਰ ਕੀ ਚੱਲ ਰਿਹਾ, ਕਿੰਨੀ ਰਿਕਵਰੀ ਹੈ, ਕਿੱਦਾਂ ਹੈਗੀ, ਕਿੱਦਾਂ ਨਹੀਂ ਹੈਗੀ। ਚਲੋ ਉੱਥੇ ਜੋ ਕੁਝ ਵੀ ਹੋਇਆ ਉਸ ਤੋਂ ਬਾਅਦ ਅਸੀਂ ਲਾਈਵ ਹੋਏ ਆ। ਅੱਜ ਦੀ ਹੁਣ ਜਿਹੜੀ ਗੱਲ ਹੈਗੀ ਆ, ਅੱਜ ਦੀ ਗੱਲ ਇਹ ਹੈਗੀ ਹੈ, ਦੇਖੋ ਕਾਰਵਾਈ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਨੇ ਕਰਨੀ ਹੈ। ਜੇਕਰ ਇਹ ਕਾਰਵਾਈ ਸਹੀ ਤਰੀਕੇ ਦੇ ਨਾਲ ਅਤੇ ਮਿਸਾਲ ਵਾਲੀ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਕੱਲ ਨੂੰ ਕਿਹੜਾ ਮਰਜ਼ੀ ਬਿਨਾਂ ਪ੍ਰੂਫ ਤੋਂ ਉੱਠੇਗਾ ਤੇ ਇਸ ਤਰ੍ਹਾਂ ਦੇ ਨਾਲ ਲਾਈਵ ਹੋ ਜਾਏਗਾ। ਪੁਲਿਸ, ਇਹ ਇਕੱਲਾ ਸਵਾਲ ਪੱਤਰਕਾਰਾਂ ਤੇ ਨਹੀਂ ਹੈਗਾ, ਤੁਸੀਂ ਇਹ ਲਾਈਵ ਚੈੱਕ ਕਰੋ, ਉਹ ਬੰਦੇ ਨੇ ਜਿਹੜੇ ਲਾਈਵ ਕੀਤੇ, ਜਿਹੜਾ ਉਹ ਬੋਲਿਆ, ਉਹਨੇ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਚੱਕੇ ਆ, ਕੱਲੇ ਪੱਤਰਕਾਰਾਂ ਤੇ ਨਹੀਂ ਚੱਕੇ। ਹਾਂ, ਜੇ ਸਾਡੇ ਬੰਦੇ ਬੋਪਾ ਰਾਏ ਜਾਂ ਆਦਰਸ਼ ਹੈ ਸਾਡਾ, ਸਾਡੇ ਬੰਦੇ ਗਲਤ ਹੁੰਦੇ ਤਾਂ ਚੁੱਪ ਕਰਕੇ ਅੰਦਰ ਵੜ ਜਾਂਦੇ, ਨਹੀਂ ਗਲਤ ਸੀ ਤਾਂ ਹੀ ਇੰਨਾ ਜਿਹੜਾ ਉਹਨਾਂ ਨੂੰ ਤਕਲੀਫ ਹੋਈ ਹੈ। ਸਾਰੇ ਭਾਈਚਾਰੇ ਨੂੰ ਇਸ ਗੱਲ ਦੀ ਜਿਹੜੀ ਹੈਗੀ ਹੈ ਬੁਰਾ ਲੱਗਿਆ ਤੇ ਇੱਥੇ ਸਾਰੇ ਇਕੱਠੇ ਹੋਏ। ਹੁਣ ਅਸੀਂ ਮੰਗ ਜਿਹੜੀ ਹੈ ਉਹ ਇਹੀ ਕੀਤੀ ਹੈ, ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਭਰੋਸਾ ਦਵਾਇਆ ਕਿ ਕੱਲ ਤੱਕ ਜਿਹੜਾ ਹੈਗਾ ਬਣਦੀ ਕਾਰਵਾਈ ਜੋ ਵੀ ਹੈਗੀ ਹੈ, ਜਿਸ ਐਕਟ ਦੇ ਤਹਿਤ ਆਂਦੀ ਹੈ, ਉਹ ਕੀਤੀ ਜਾਏਗੀ। ਤਾਂ ਅਸੀਂ ਉਹਨਾਂ ਦਾ ਭਰੋਸਾ ਜੋ ਉਹਨਾਂ ਨੇ ਸਾਨੂੰ ਦਵਾਇਆ, ਅਸੀਂ ਉਹਦੀ ਕਦਰ ਕਰਦੇ ਹਾਂ। ਕੋਈ ਗੱਲ ਨਹੀਂ, ਫਿਰ ਵੀ ਇਕੱਠੇ ਕੰਮ ਕਰਨਾ। ਜੇ ਉਹ ਟਾਈਮ ਲੈਂਦੇ ਇੱਕ ਦਿਨ ਦਾ ਤੇ ਸਾਨੂੰ ਕੋਈ ਹਰਜ ਨਹੀਂਗਾ। ਧਰਨਾ ਸਮਾਪਤ ਕਰ ਦਿੱਤਾ ਸਾਡੇ ਸਾਥੀਆਂ ਨੇ ਔਰ ਜਿਹੜੀਆਂ ਯੂਨੀਅਨਾਂ ਸਾਡੇ ਨਾਲ ਆਈਆਂ, ਕਿਸਾਨ ਯੂਨੀਅਨਾਂ, ਹੋਰ ਜਥੇਬੰਦੀਆਂ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਲਾਂਕਿ ਯੂਨੀਅਨਾਂ ਨੇ ਜਿਹੜਾ ਹੈਗਾ ਐਲਾਨ ਵੀ ਕੀਤਾ ਕਿ ਜੇਕਰ ਕੱਲ ਤੱਕ ਕਾਰਵਾਈ ਨਾ ਹੋਈ ਤਾਂ ਫਿਰ ਧਰਨਾ ਚੌਂਕ, ਬੱਤੀਆਂ ਵਾਲਾ ਚੌਂਕ, ਮਾਫ ਕਰਨਾ, ਜੋ ਬੱਤੀਆਂ ਵਾਲਾ ਚੌਂਕ ਹੈਗਾ ਉੱਥੇ ਜਿਹੜਾ ਹੈਗਾ ਅਸੀਂ ਧਰਨਾ ਲਾਂਗੇ।
ਪ੍ਰਧਾਨ ਜੀ, ਪੱਤਰਕਾਰਾਂ ਦੇ ਦਿਨ ਬ ਦਿਨ ਲੋਕਾਂ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਇਸ ਸੰਬੰਧੀ ਕੀ ਕਹਿਣਾ ਤੁਹਾਡਾ ਜੀ?
ਤਾਂ ਦੇਖੋ, ਹਮਲੇ ਤੁਸੀਂ ਕਦੇ ਵੇਖਿਆ ਕਿੰਦੇ ਕਿੰਦੇ ਵੱਲੋਂ ਕੀਤੇ ਜਾ ਰਹੇ?
ਲੋਕਾਂ
ਆਮ ਲੋਕ, ਆਮ ਲੋਕ ਨੇ? ਨਹੀਂ, ਆਮ ਲੋਕ ਨਹੀਂ, ਸ਼ਰਾਰਤੀ ਅਨਸਰ। ਆਮ ਬੰਦਾ ਹੈ ਨਾ ਜਿਹੜਾ, ਉਹਨੂੰ ਆਪਦੀ ਰੋਟੀ ਪਾਣੀ ਤੋਂ, ਆਪਦੇ ਟੱਬਰ ਤੋਂ ਵੇਲ ਨਹੀਂ ਹੈਗੀ।
ਉਹਦੇ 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 ਕੋਲ ਟਾਈਮ ਨਹੀਂ ਹੈਗਾ ਕਿਸੇ ਨਾਲ ਅਹ, ਹਮਲਾ ਕਰਨ ਦਾ ਜਾਂ ਕਿਸੇ ਨਾਲ ਕੋਈ ਪੰਗਾ ਲੈਣ ਦਾ। ਇਹ ਤਾਂ ਸ਼ਰਾਰਤੀ ਅਨਸਰ ਨੇ, ਕਿਸੇ ਕੋਲੇ ਖੈਬੜਨ ਦਾ ਫਾਲਤੂ ਸਮਾਂ ਨਹੀਂ ਹੈਗਾ, ਸਾਡੇ ਕੋਲ ਨਹੀਂ ਹੈਗਾ, ਤੁਹਾਡੇ ਕੋਲ ਨਹੀਂ ਹੈਗਾ। ਇਹ ਤਾਂ ਸਿਰਫ ਸ਼ਰਾਰਤੀ ਲੋਕ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ।
ਕੀ ਇਹਨਾਂ ਨੂੰ ਨੱਥ ਨਹੀਂ ਪੈਣੀ ਚਾਹੀਦੀ?
ਬਿਲਕੁਲ ਪੈਣੀ ਚਾਹੀਦੀ ਹੈ, ਹੁਣ ਅਸੀਂ ਤਾਂ ਪਾਣੀ ਨਹੀਂ।
ਕਿਉਂਕਿ ਜੇ ਅੱਜ ਜੇ ਅੱਜ ਇਹ ਇਸ ਘਟਨਾ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਜਾਂ ਇਸ ਨੂੰ ਲਾਈਟਲੀ ਲਿਆ ਜਾਂਦਾ ਹੈ, ਤਾਂ ਕੀ ਉਹ ਇਹੋ ਜਿਹੇ ਹੋਰ ਬਹੁਤ ਸਾਰੇ ਪਹਿਲੂ ਖੜੇ ਹੋ ਜਾਣਗੇ?
ਬਾਜੀ ਦੇਖੋ, ਉਹੀ ਮੈਂ ਗੱਲ ਕਰ ਰਿਹਾ, ਮੈਂ ਅੰਦਰ ਵੀ ਇਹ ਗੱਲ ਕਹੀ ਹੈ ਅਫਸਰ ਸਾਹਿਬਾਨਾਂ ਨੂੰ, ਦੇਖੋ ਫੇਰ ਤਾਂ ਹੌਸਲੇ ਬੁਲੰਦ ਹੋ ਜਾਣਗੇ ਨਾ। ਫੇਰ ਅੱਜ ਇੱਕ ਬੰਦੇ ਨੇ ਇਹ ਗੱਲ ਕਹੀ ਹੈ, ਕੱਲ ਨੂੰ ਵੇਖੋ ਵਿਖਾਈ ਫਿਰ ਦੂਜਾ ਬੰਦਾ ਕਹਿ ਦੂਗਾ ਬਿਨਾਂ ਪ੍ਰੂਫ ਤੋਂ। ਜਾਂ ਤਾਂ ਕੋਈ ਪ੍ਰੂਫ ਹੈ ਤਾਂ ਦੱਸੋ, ਜੇ ਬਿਨਾਂ ਪ੍ਰੂਫ ਤੋਂ ਤੁਸੀਂ, ਹਾਂ ਅਸੀਂ ਉਹੀ ਕਹਿੰਦੇ ਨਾ, ਅਸੀਂ ਇੱਕ ਵੀ ਲਫ਼ਜ਼ ਬੋਲਣਾ ਹੈ ਜਾਂ ਲਿਖਣਾ ਹੈ ਆਥੈਂਟਿਕ ਹੋਣਾ ਚਾਹੀਦਾ ਹੈ।
ਪੱਤਰਕਾਰ ਨੂੰ ਜਦੋਂ ਖਬਰ ਲਾਉਣੀ ਹੈ, ਉਹ ਪ੍ਰੂਫ ਦੇ ਆਧਾਰ ਤੇ ਲਾਉਂਦਾ ਹੈ।
ਅਸੀਂ ਉਹਦੇ ਵਾਸਤੇ ਕੁਝ ਵੀ ਆਪਦੇ ਕੋਲੋਂ ਨਹੀਂ ਕਰ ਸਕਦੇ, ਜੋ ਹੈ ਉਹਦੇ ਉਹਦੇ ਤੇ ਚੱਲਦੇ ਆ।
ਯੂਨੀਅਨ ਦੇ ਵਿਰੁੱਧ ਨਹੀਂ, ਪੱਤਰਕਾਰਾਂ ਦੇ, ਸਰਪੰਚਾਂ ਦੇ ਵਿਰੁੱਧ।
ਹਾਂ ਬ- ਬਿਲਕੁਲ ਉਹੀ ਗੱਲ ਹੈ ਨਾ ਵੀ ਹੁਣ ਜੇ ਇੱਕ ਬੰਦਾ ਉੱਠਦਾ ਹੈ, ਉਹ ਉੱਠ ਕੇ ਬਿਨਾਂ ਤੱਥਾਂ ਤੋਂ, ਬਿਨਾਂ ਕਿਸੇ ਐਵੀਡੈਂਸ ਦੇ ਉਹ ਇਦਾਂ ਕਰਕੇ ਅ, ਬੰਦੇ ਤੇ ਐਲੀਗੇਸ਼ਨ ਲਾ ਦਿੰਦਾ, ਪੱਤਰਕਾਰਾਂ ਤੇ ਲਾ ਦਿੰਦਾ, ਪੁਲਿਸ ਤੇ ਲਾ ਦਿੰਦਾ। ਚਲੋ ਉਹਦੇ ਤੇ ਹੁਣ ਕਾਰਵਾਈ ਕੌਣ ਕਰੇਗਾ? ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ। ਕਾਰਵਾਈ ਪ੍ਰਸ਼ਾਸਨ ਕਰੇਗਾ ਤਾਂ ਹੀ ਪੱਤਰਕਾਰਾਂ ਦੀ ਜੇ ਆਪਾਂ ਕਹਿ ਲਈਏ ਵੀ ਇੱਜ਼ਤ ਹੈ ਇਹਦੇ ਵਿੱਚ। ਸਾ- ਅਸੀਂ ਸਵੇਰ ਤੋਂ ਸ਼ਾਮ ਤੱਕ ਫੀਲਡ 'ਚ ਤੁਰੇ ਫਿਰਦੇ ਆ, ਚੱਪਲਾਂ ਪਾ ਕੇ ਤੁਰੇ ਫਿਰਦੇ, ਜਿਹੜੇ ਹਾਲਾਤ 'ਚ ਹੁੰਦੇ ਅਸੀਂ ਉਸੇ 'ਚ ਹੀ ਤੁਰ ਪੈਂਦੇ ਆ। ਅਸੀਂ ਕਦੇ ਵੇਟ ਨਹੀਂ ਕਰਦੇ ਕੋਈ। ਸਾ- ਅਸੀਂ ਪਿੰਡਾਂ 'ਚ ਜਾਂਦੇ, ਲੜਾਈਆਂ ਹੁੰਦੀਆਂ, ਉੱਥੇ ਬੜਾ ਕੁਝ ਹੁੰਦਾ। ਅੱਜ ਇੱਕ ਪਿੰਡ ਗਿਆ, ਉੱਥੇ ਮੇਰੇ ਸਾਹਮਣੇ ਕੱਪੜ ਖੋਲ ਕੇ ਬੰਦਿਆਂ ਦੇ, ਹੁਣ ਖਬਰ ਉਹ ਵੀ ਚਲਾਵਾਂਗਾ। ਗੱਲ ਇਹ, ਸਾਡੇ ਕੋਲ ਕਿਹੜਾ ਅਸੀਂ ਸਿਕਿਉਰਿਟੀ ਲੈ ਕੇ ਚੱਲਦੇ ਹਾਂ? ਅਸੀਂ ਕੋਈ ਅਸਲਾ ਪਾਇਆ? ਸਾਨੂੰ ਕੋਈ ਗਵਰਨਮੈਂਟ ਨੇ ਅਸਲਾ ਦਿੱਤਾ ਹੈ ਜਾਂ ਗਵਰਨਮੈਂਟ ਸਾਨੂੰ ਕੋਈ ਤਨਖਾਹ ਦਿੰਦੀ ਵੀ ਸਿਕਿਉਰਿਟੀ ਦੇ?
ਤਲੀ ਤੇ ਜਾ ਕੇ ਹੋਇਆ, ਅਸੀਂ ਤੁਰੇ ਫਿਰਦੇ ਹਾਂ।
ਕੁਝ ਨਹੀਂ ਸਾਨੂੰ ਮਿਲਦਾ ਪਿਆ।
ਤੁਹਾਨੂੰ ਵੀ।
ਅਸੀਂ ਆਪਦੇ ਆਪ ਤੇ ਨਿਰਭਰ ਹੈਗੇ ਆ। ਕਿਤੇ ਗਏ ਆ, ਉੱਥੇ ਲੜਾਈ ਝਗੜਾ ਹੋ ਗਿਆ, ਅਸੀਂ ਜੇ ਉੱਥੇ ਬਚ ਕੇ ਨਿਕਲੇ ਆ ਤਾਂ ਸਾਡੀ ਕਿਸਮਤ ਹੈ। ਜੇ ਸਾਡੇ ਵਰਗੇ ਦੇ ਉੱਥੇ ਫੜ ਕੇ ਅਗਲਿਆਂ ਨੇ ਚਾਰ ਸਾਡੇ ਡਾਂਗਾਂ ਸੇਕਤੀਆਂ ਹੁੰਦਾ ਹੈ, ਧਰਨਿਆਂ ਦੇ ਵੇਖਦੇ ਆ, ਪੱਤਰਕਾਰਾਂ ਦੇ ਵੀ ਪੈ ਜਾਂਦੀਆਂ ਹੁੰਦੀਆਂ ਇਹ। ਸੋ ਬੜੀਆਂ ਤਕਲੀਫਾਂ ਜਿਹੜੀਆਂ ਹੈਗੀਆਂ, ਬੜਾ ਕੁਝ ਹੈਗਾ ਜਿਹੜਾ ਅਸੀਂ ਫੇਸ ਕਰਦੇ ਆ ਤੇ ਪ੍ਰਸ਼ਾਸਨ ਤੋਂ ਅਸੀਂ ਉਮੀਦ ਕਰਦੇ ਆ ਵੀ ਬਾਈ ਪਲੀਜ਼ ਥੋੜਾ ਜਿਹਾ ਜਿਹੜਾ ਹੈਗਾ ਉਹ ਠੀਕ ਹੈ, ਅਹ ਤੁਹਾਡੀਆਂ ਅਸੀਂ ਕਈ ਵਾਰੀ ਤੁਹਾਡੇ ਨਾਲ ਵੀ ਸਾਡੀ ਟਸਲ ਹੋ ਜਾਂਦੀ ਹੈ, ਪਰ ਇਹਦਾ ਇਹ ਮਤਲਬ ਨਹੀਂ ਵੀ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ ਜਾਂ ਅਸੀਂ ਇਸ ਸੰਵਿਧਾਨ ਦੇ ਵਿੱਚ ਨਹੀਂ ਆਉਂਦੇ। ਸਾਡੀ ਵੀ ਕੁਝ ਰਾਈਟ ਹੈਗੇ ਆ, ਸਾਡੇ ਨਾਲ ਵੀ ਤੁਸੀਂ ਮੋਢੇ ਨਾਲ ਮੋਢਾ ਮਿਲਾ ਕੇ ਚੱਲੋ। ਸਾਡੇ ਨਾਲ ਜੇ ਕੋਈ ਬੰਦਾ ਧੱਕਾ ਕਰਦਾ ਤਾਂ ਉਹਦੇ ਤੇ ਕਾਰਵਾਈ ਕਰੋ। ਮੈਂ ਅਹ, ਧੰਨਵਾਦ ਕਰਦਾ ਅੱਜ ਦੇ ਅ, ਜੋ ਉਹਨਾਂ DSP ਸਾਹਿਬ ਵੱਲੋਂ ਭਰੋਸਾ ਦਵਾਇਆ ਗਿਆ ਉਹਨਾਂ ਦਾ, ਔਰ ਦੁਬਾਰੇ ਫੇਰ ਧੰਨਵਾਦ ਕਰਾਂਗਾ ਜਿਸ ਦਿਨ ਕਾਰਵਾਈ ਹੋ ਜਾਏਗੀ। ਸਪੈਸ਼ਲ ਧੰਨਵਾਦ ਕਰਾਂਗੇ, ਅਸੀਂ ਸਾਰੇ ਕਰਾਂਗੇ ਜਿਸ ਦਿਨ ਕਾਰਵਾਈ ਹੋ ਜਾਏਗੀ, ਤਾਂ ਜੋ ਕਿ ਜਿਹੜੇ ਹੋਰ ਸ਼ਰਾਰਤੀ ਅਨਸਰ ਹੈਗੇ ਨੇ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਵੇ ਵੀ ਬਿਨਾਂ ਕਿਸੇ ਤੱਥਾਂ ਤੋਂ, ਬਿਨਾਂ ਕਿਸੇ ਪ੍ਰੂਫ ਤੋਂ ਐਵੇਂ ਕਿਸੇ ਤੇ ਐਲੀਗੇਸ਼ਨ ਲਾਣੇ ਆ, ਉਹਦਾ ਇਲਜ਼ਾਮ ਜਿਹੜਾ ਹੈਗਾ ਉਹ ਕੀ ਹੁੰਦਾ। ਜੀ ਧੰਨਵਾਦ ਸਾਰਿਆਂ ਦਾ। ਲੋ ਜੀ।
ਪਰ ਆ ਚਾਹ ਪ੍ਰਧਾਨ।